ਹੈਲੋ।
ਹੈਲੋ।
ਹਾਂਜੀ।
Sunanda Sharma ji ਬੋਲ ਰਹੇ ਹੋ ਜੀ?
ਨਹੀਂ ਜੀ, ਉਹਨਾਂ ਦੇ ਆਫਿਸ ਦਾ ਨੰਬਰ ਹੈ ਜੀ।
ਤੇ ਉਹਨਾਂ ਨਾਲ ਗੱਲ ਕਰਨੀ ਹੋਵੇ ਤਾਂ ਕਿਵੇਂ ਹੋ ਸਕਦੀ ਹੈ ਜੀ?
ਸਰ, ਗੱਲ ਨਹੀਂ ਹੋ ਸਕਦੀ ਹੈਗੀ। ਜੇ ਤੁਸੀਂ ਗੱਲ ਕਰਨੀ ਆ ਤਾਂ ਤੁਸੀਂ ਉਹਨਾਂ ਦੇ ਸ਼ੋਜ਼ ਵਿਜ਼ਿਟ ਕਰੋ, ਉੱਥੇ ਟਰਾਈ ਕਰੋ।
ਮੈਂ ਥੋੜ੍ਹੀ ਜਿਹੀ ਬੇਨਤੀ ਕਰਨਾ ਚਾਹੁੰਦਾ, ਤੁਸੀਂ ਮੇਰੀ ਗੱਲ ਸੁਣ ਲਿਓ ਪਹਿਲਾਂ, ਉਸ ਤੋਂ ਬਾਅਦ ਜਵਾਬ ਦਿਓ ਮੈਨੂੰ।
ਹਾਂਜੀ ਹਾਂਜੀ, ਦੱਸੋ।
ਦਾਸ ਪਰਮਜੀਤ ਸਿੰਘ ਅਕਾਲੀ ਬੋਲਦਾ, ਸਤਿਕਾਰ ਕਮੇਟੀ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ।
ਹਾਂਜੀ ਹਾਂਜੀ, ਦੱਸੋ।
ਹਾਂ, ਇਹਨਾਂ ਨੇ ਇੱਕ ਪੋਸਟ ਪਾਈ, ਇਹਨਾਂ ਨੇ ਪੋਸਟ ਇਹਨਾਂ ਨੇ ਆਪਣੇ ਇੰਸਟਾਗ੍ਰਾਮ ਤੇ ਪਾਈ ਹੈ, ਜਿਹਦੇ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਤੇ ਦਸਵੇਂ ਪਾਤਸ਼ਾਹ, ਵਾਹਿਗੁਰੂ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਤੇ ਬਾਬਾ ਦੀਪ ਸਿੰਘ ਜੀ ਦੀ ਫੋਟੋ ਲਾਈ ਹੋਈ ਉੱਤੇ,
ਹਾਂ, ਹਾਂਜੀ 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 ਹਾਂਜੀ, ਉਹ I think ਉਹ ਕਿਸੇ ਮੇਲੇ ਮੁੱਲੇ ਦੀ ਹੈ ਮੇਬੀ, ਸ਼ਾਇਦ ਫੇਸਬੁੱਕ 'ਤੇ ਵੀ ਆ।
ਤੇ ਹਾਂ, ਤੇ ਨਾਲ ਆਪਣੀ ਫੋਟੋ ਲਾਈ ਹੋਈ ਹੈ
ਹਾਂਜੀ।
ਤੇ ਉੱਪਰ ਲਿਖਿਆ ਹੋਇਆ ਦਸਮ ਪਾਤਸ਼ਾਹ ਦਾ ਨਾਮ ਤੇ ਬਾਬਾ ਦੀਪ ਸਿੰਘ ਜੀ ਦਾ।
ਹਾਂਜੀ ਹਾਂਜੀ, ਹੈਗਾ।
ਉਹਦੇ ਅਕੋਰਡਿੰਗ ਗੱਲ ਕਰਨੀ ਸੀ ਉਹਨਾਂ ਨਾਲ, ਭੈਣ ਨਾਲ, ਵੀ ਇਹ ਕੀ ਹੋ ਰਿਹਾ। ਮਤਲਬ ਵੀ ਹੁਣ ਆਪਣੇ ਆਪ ਨੂੰ ਗਾਇਕ ਜਿਹੜੇ ਨੇ, ਜਿਹੜੇ ਗਾਉਂਦੇ ਨੇ, ਜਿਹੜੇ ਅਖਾੜੇ ਲਾਉਂਦੇ ਨੇ ਜਾਂ ਜੋ ਵੀ ਕਰਦੇ ਨੇ ਕੰਜਰਪੁਣਾ, ਆਪਣੇ ਆਪ ਨੂੰ ਗੁਰੂ ਸਾਹਿਬ ਦੇ ਬਰੋਬਰ ਸਮਝਣ ਲੱਗ ਪਏ।
ਕੋਈ ਗੱਲ ਨਹੀਂ ਸਰ, ਅਸੀਂ ਡਿਲੀਟ ਕਰ ਦਿੰਦੇ ਹਾਂ ਸਕੈਨਰ।
ਨਹੀਂ, ਡਿਲੀਟ ਨਹੀਂ ਕਰ ਦਿੰਦੇ, ਮੇਰੀ ਗੱਲ ਕਰਵਾਓ ਤੁਸੀਂ। ਥੋੜਾ ਜਿਹਾ ਮਸਲਾ ਸੈਂਸਿਟਿਵ ਹੈ।
ਸਰ, ਇਸ ਟਾਈਮ ਤਾਂ ਆਫਿਸ ਵਿੱਚ ਤਾਂ ਦੇਖੋ ਹੈ ਨਹੀਂ ਕਿ ਸਰ, ਦੇਖੋ ਇਸ ਟਾਈਮ ਤਾਂ ਆਫਿਸ ਵਿੱਚ ਹੋ।
ਮੇਰੀ ਗੱਲ ਸੁਣੋ, ਡਿਜੀਟਲ ਯੁੱਗ ਆ, ਇੱਕ ਮੇਰੀ ਗੱਲ ਸੁਣ ਲਓ। ਉਹਨੂੰ ਬੰਦੇ ਨੂੰ ਫੂਲ ਬਣਾਇਓ, ਉਹਨੂੰ ਬੰਦੇ ਨੂੰ ਕਿਸੇ ਤਰ੍ਹਾਂ ਗੱਲਾਂ ਕਰੋ ਜਿਹਨੂੰ ਕਿਸੇ ਚੀਜ਼ ਦਾ ਪਤਾ ਨਹੀਂ।
ਹਾਂਜੀ ਹਾਂਜੀ।
ਡਿਜੀਟਲ ਯੁੱਗ ਆ, ਹਰ ਕੋਲ ਦੇ ਮੋਬਾਈਲ ਹੁੰਦਾ, ਹੁਣੇ ਉਹਨੂੰ ਸ਼ੋਅ ਹੋ ਜਾਊਗਾ, ਤੁਸੀਂ ਫੋਨ ਨਹੀਂ ਕਰੋਗੇ ਉਹਨੂੰ? ਕਰੋਗੇ ਨਾ?
ਕਿਵੇਂ ਸਰ?
ਜੇ ਹੁਣੇ ਤੁਹਾਨੂੰ ਕੋਈ ਸ਼ੋਅ ਆ ਜਾਊਗਾ ਕਰਾਉਣ ਵਾਸਤੇ ਉਹਨੂੰ ਕੁੜੀ ਨੂੰ, ਤੁਸੀਂ ਹੁਣੇ ਉਹਨੂੰ ਫੋਨ ਤੇ ਕੰਟੈਕਟ ਨਹੀਂ ਕਰੋਗੇ?
ਹਾਂਜੀ
ਕਰੋਗੇ ਨਾ? ਤੇ ਫਿਰ ਤੁਸੀਂ ਕੰਟੈਕਟ ਕਰੋ, ਮੇਰੀ ਗੱਲ ਕਰਵਾਓ ਉਹਦੇ ਨਾਲ, ਨੰਬਰ ਮੇਰਾ ਲਿਖੋ, ਫਿਰ ਨੰਬਰ ਤੇ ਕਾਲ ਕਰਵਾਓ ਉਹਦੀ।
ਹਾਂਜੀ ਹਾਂਜੀ ਹਾਂਜੀ।
ਔਰ ਕਰਵਾਉਣੀ ਆ ਤੁਸੀਂ, ਮਤਲਬ ਮੈਂ ਤੁਹਾਨੂੰ ਆਰਡਰ ਦੇ ਲਿਆ ਸਮਝ ਲਓ, ਰਿਕੁਐਸਟ ਨਹੀਂ ਕਰ ਰਿਹਾ ਤੁਹਾਨੂੰ।
ਠੀਕ ਹੈ ਜੀ।
ਹਾਂ, ਨੰਬਰ ਨੋਟ ਕਰੋ ਮੇਰਾ,
ਨੰਬਰ ਨੋਟ ਕਰਾ ਦਿਓ ਜੀ ਆਪਦਾ। ਹਾਂਜੀ।
78
78
14
14।
75
ਸਰ, 7814, ਅੱਗੇ ਕੀ ਹੈ?
75
75
1984
1।
984।
ਤੁਹਾਡਾ ਗੁੱਡ ਨੇਮ?
ਪਰਮਜੀਤ ਸਿੰਘ ਅਕਾਲੀ।
ਪਰਮਜੀਤ
ਹਾਂਜੀ, ਪਰਮਜੀਤ ਸਿੰਘ, ਅੰਮ੍ਰਿਤਸਰ ਸਾਹਿਬ।
ਸਿੰਘ ਅਕਾਲੀ।
ਹਾਂਜੀ,
ਕਿੱਥੋਂ ਬੋਲ ਰਹੇ ਤੁਸੀਂ?
ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਜੀ।
ਅੰਮ੍ਰਿਤਸਰ ਸਾਹਿਬ।
ਹਾਂਜੀ।
ਠੀਕ ਹੈ ਜੀ, ਮੈਂ ਤੁਹਾਡਾ ਮੈਸੇਜ ਦੇ ਦੇਣੀ ਆ।
ਮੈਸੇਜ ਨਹੀਂ ਦੇਣਾ, ਤੁਸੀਂ ਇਹ ਕਹਿਣਾ ਵਾ ਕਿ ਗੱਲ ਕਰਨੀ ਹੈ ਇਸ ਨੰਬਰ ਦੇ ਉੱਪਰ। ਜੇ ਤੁਸੀਂ ਨਹੀਂ ਕਰਵਾ ਸਕਦੇ, ਜੇ ਉਹ ਨਹੀਂ ਕਰਦੀ, ਫਿਰ ਤੁਸੀਂ ਮੈਨੂੰ ਨੰਬਰ ਦੇ ਦਿਓ ਤਾਂ ਮੈਂ ਕਰ ਲੈਣਾ ਫੋਨ ਉਹਨੂੰ।
ਹਾਂਜੀ ਹਾਂਜੀ ਹਾਂਜੀ। ਨਹੀਂ ਜੀ, ਮੈਂ ਨੰਬਰ ਤਾਂ ਨਹੀਂ ਦੇ ਸਕਦੀ, ਮੈਂ ਉਹਨਾਂ ਨੂੰ ਕਹਿ ਦਿੰਦੀ ਹਾਂ ਤੁਹਾਡਾ ਮੈਸੇਜ।
ਹਾਂ, ਚਲੋ ਫਿਰ ਤੁਸੀਂ ਗੱਲ ਕਰੋ, ਦੱਸ ਦਿਓ ਵੀ ਇਸ ਤਰ੍ਹਾਂ ਕਾਲ ਆਈ ਸੀ, ਇਸ ਬਾਰੇ ਆਈ ਸੀ, ਫਿਰ ਉਹ ਆਪਣੇ ਆਪ ਕਾਲ ਕਰ ਲਏਗੀ।
ਠੀਕ ਹੈ ਜੀ।
ਠੀਕ ਹੈ, ਕਰ।
ਓਕੇ।